ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਜਿਨ੍ਹਾਂ ਵੀਰਾਂ ਦੇ ਵਧੀਆ ਕਮੈਂਟ ਆਉਂਦੇ ਉਹ ਪੜ੍ਹੇ ਜਾਣਗੇ। i twenty Magna ਗੱਡੀ ਵਿਕਾਊ ਆ, ਦੋ ਹਜ਼ਾਰ ਤੇਰਾਂ ਮਾਡਲ, ਅਠਾਸੀ ਹਜ਼ਾਰ ਚੱਲੀ ਹੈ, ਏਸੀ ਹੀਟਰ ਓਕੇ, ਚੌਵੀ ਪਲੱਸ ਐਵਰੇਜ, ਸੱਤਰ ਪਰਸੈਂਟ ਟਾਇਰ, ਏਰੀਆ ਨਵਾਂ ਸ਼ਹਿਰ, ਦੋ ਲੱਖ ਅੱਸੀ ਹਜ਼ਾਰ ਰੁਪਏ ਰੇਟ। ਚੁਰਾਨਵੇਂ ਸੱਤ ਸੌ ਪਚਾਸੀ ਪੰਤਾਲੀ ਜ਼ੀਰੋ ਛਿਆਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਜਿਹੜੀ ਖਰੀਦ ਸਕਦੇ ਹੋ। ਇਲੈਕਟਰਾ ਬੁਲਟ ਵਿਕਾਊ ਆ, ਦੋ ਹਜ਼ਾਰ ਤਿੰਨ ਮਾਡਲ ਹੈ, ਪੁੱਠੇ ਗੇਅਰਾਂ ਵਾਲਾ ਬੁਲਟ ਹੈ ਜੀ, ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਜੀ ਕਾਲਿਆਂ ਵਾਲੀ ਮੰਡੀ ਸਿਰਸਾ। ਰੇਟ ਦੀ ਗੱਲ ਕਰੀਏ ਤਾਂ ਰੇਟ ਹੈ ਜੀ ਪਚਵੰਜਾ ਹਜ਼ਾਰ, ਬਾਕੀ ਕੋਈ ਕਮੀ ਪੇਸ਼ੀ ਨਹੀਂ, ਓਕੇ ਕੰਡੀਸ਼ਨ ਦਾ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੈ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਨੱਬੇ ਪੂਰਾ ਪੰਜ ਸੌ ਬਾਰਾਂ ਅੱਠ ਸੌ ਤੇਤੀ ਇਸ ਨੰਬਰ ਤੇ ਫੋਨ ਕਰਕੇ ਪੁੱਠੇ ਗੇਅਰਾਂ ਵਾਲਾ ਬੁਲਟ ਪਚਵੰਜਾ ਹਜ਼ਾਰ ਚ ਖਰੀਦ ਸਕਦੇ ਹੋ। Preet ਨੌ ਸੌ ਸਤਾਸੀ combine ਵਿਕਾਊ ਆ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਕੱਲੇ ਬਿੱਲ ਤੇ ਸੇਲ ਕਰਨੀ ਹੈ। ਰੇਟ ਹੈਗਾ ਨੌ ਲੱਖ ਪੰਜਾਹ ਹਜ਼ਾਰ, ਨੌ ਲੱਖ ਪੰਜਾਹ ਹਜ਼ਾਰ ਰੇਟ ਰੱਖਿਆ ਗਿਆ। ਐਮਪੀ ਗਵਾਲੀਅਰ ਦੀ combine ਹੈ। ਅਠਾਨਵੇਂ ਦੋ ਸੌ ਤਿਹੱਤਰ ਚੁਤਾਲੀ ਛੇ ਸੌ ਛਿਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ Preet ਨੌ ਸੌ ਸਤਾਸੀ combine ਦੋ ਹਜ਼ਾਰ ਅਠਾਰਾਂ ਮਾਡਲ ਨੌ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਪਾਣੀ ਵਾਲਾ ਟੈਂਕਰ ਵਿਕਾਊ ਹੈ ਜੀ, ਪੰਜ ਹਜ਼ਾਰ ਲੀਟਰ ਦਾ ਟੈਂਕਰ ਹੈ, ਪਚੱਤਰ ਹਜ਼ਾਰ ਰੇਟ ਮੰਗਿਆ, ਏਰੀਆ ਡਿੰਗ ਰੋਡ ਸਿਰਸਾ, ਡਿੰਗ ਰੋਡ ਸਿਰਸਾ ਏਰੀਏ ਤੋਂ ਪਾਣੀ ਵਾਲਾ ਟੈਂਕਰ ਆਇਆ, ਪੰਜ ਹਜ਼ਾਰ ਲੀਟਰ ਦਾ, ਪਚੱਤਰ ਹਜ਼ਾਰ ਦਾ ਰੇਟ ਹੈ ਜੀ। ਬਾਕੀ ਮਾਲਕ ਵੀਰ ਦੇ ਨਾਲ ਗੱਲ ਕਰਕੇ ਖਰੀਦ ਸਕਦਾ। ਨੰਬਰ ਨੋਟ ਕਰ ਲਓ, ਪਚਾਸੀ ਸੱਤ ਸੌ ਦਸ ਤੇਈ ਸੱਤ ਸੌ ਇੱਕੀ ਇਸ ਨੰਬਰ ਤੇ ਫੋਨ ਕਰਕੇ ਪਾਣੀ ਵਾਲਾ ਟੈਂਕਰ ਪੰਜ ਹਜ਼ਾਰ ਲੀਟਰ ਦਾ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਲੈਦਰ ਤੇ ਚੱਲੀ ਹੋਈ ਮਸ਼ੀਨ ਵਿਕਾਊ ਹੈ ਜੀ, ਲੈਦਰ ਤੇ ਚੱਲੀ ਹੋਈ ਮਸ਼ੀਨ ਵਿਕਾਊ ਆ, ਫੁੱਲ ਹੈਵੀ ਹੈ, ਏਰੀਆ ਜੋੜੇ ਪੁਲ, ਸਾਰਾ ਸਮਾਨ ਨਾਲ, ਮੋਟਰ ਸਟੈਂਡ ਫੁੱਲ ਗਰੰਟੀ ਹੈ, ਸਾਰਾ ਸਮਾਨ ਨਾਲ ਹੈ ਜੀ, ਏਰੀਆ ਜੋੜੇ ਪੁਲ, ਲੈਦਰ ਤੇ ਚੱਲੀ ਹੋਈ ਮਸ਼ੀਨ ਵਿਕਾਊ ਹੈ ਜੀ, ਫੁੱਲ ਹੈਵੀ। ਰੇਟ ਦੀ ਗੱਲ ਕਰੀਏ ਪੰਤਾਲੀ ਸੌ ਰੁਪਏ। ਅਠਾਨਵੇਂ ਪੰਜ ਸੌ ਇਕਵੰਜਾ ਪੈਂਤੀ ਛੇ ਸੌ ਛਿਆਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਹੈ ਜਿਹੜੀ ਖਰੀਦ ਸਕਦੇ ਹੋ। ਟਰੈਕਟਰ ਵਾਲਾ ਰੇੜਾ ਵਿਕਾਊ ਆ, ਰੇਟ ਹੈ ਜੀ ਪੰਦਰਾਂ ਹਜ਼ਾਰ, ਏਰੀਆ ਬਠਿੰਡਾ। ਟਰੈਕਟਰ ਵਾਲਾ ਰੇੜਾ ਵਿਕਾਊ ਹੈ ਜੀ, ਏਰੀਆ ਬਠਿੰਡਾ, ਪੰਦਰਾਂ ਹਜ਼ਾਰ ਰੁਪਏ ਦਾ ਰੇਟ ਮੰਗਿਆ। ਨੱਬੇ ਦੋ ਸੌ ਤੀਹ ਚੁਰੰਜਾ ਜ਼ੀਰੋ ਚੌਦਾਂ, ਨੱਬੇ ਦੋ ਸੌ ਤੀਹ ਚੁਰੰਜਾ ਜ਼ੀਰੋ ਚੌਦਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਵਾਲਾ ਰੇੜਾ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਿਟੀ ਹੰਡਰਡ ਮੋਟਰਸਾਈਕਲ ਵਿਕਾਊ ਹੈ ਜੀ, ਐਚ ਆਰ ਨੰਬਰ, ਦੋ ਹਜ਼ਾਰ ਉੱਨੀ ਮਾਡਲ, ਕਾਗਜ਼ ਪੂਰੇ, ਸੈਂਤੀ ਹਜ਼ਾਰ ਰੁਪਏ ਰੇਟ ਮੰਗਿਆ, ਏਰੀਆ ਗੋਨਿਆਣਾ ਬਠਿੰਡਾ। ਉਨਾਸੀ ਅੱਠ ਸੌ ਬਾਹਠ ਤੇਈ ਜ਼ੀਰੋ ਤੇਤੀ ਇਸ ਨੰਬਰ ਤੇ ਫੋਨ ਕਰਕੇ ਸੀ ਟੀ ਹੰਡਰਡ ਮੋਟਰਸਾਈਕਲ ਦੋ ਹਜ਼ਾਰ ਉੱਨੀ ਮਾਡਲ, ਕਾਗਜ਼ ਵਗੈਰਾ ਪੂਰੇ ਨੇ, ਸੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਅਮਰੀਕ ਮਲੋਟ ਦਾ ਬਣਿਆ ਹੋਇਆ Music system ਵਿਕਾਊ ਹੈ। ਅਮਰੀਕ ਮਲੋਟ ਦਾ ਬਣਿਆ Music system ਵਿਕਾਊ ਆ, ਰੇਟ ਹੈ ਤੇਰਾਂ ਹਜ਼ਾਰ, ਏਰੀਆ ਪਿੰਡ ਝੋਰੜ ਰੋਹੀ ਨੇੜੇ ਰੋੜੀ। ਚੁਰਾਨਵੇਂ ਛੇ ਸੌ ਛਿਆਹਠ ਜ਼ੀਰੋ ਚੌਦਾਂ ਅਠਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ Music system ਹੈ ਜਿਹੜਾ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। innova ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ, ਏਰੀਆ Talwandi Sabo. ਜ਼ਿਆਦਾ ਜਾਣਕਾਰੀ ਵੀਰ ਨੇ ਦੱਸਣੀ, ਗੱਡੀ ਪੰਜਾਬ ਨੰਬਰ ਹੈ ਜੀ ਤੇ ਬਾਕੀ ਸਾਰੀ ਜਾਣਕਾਰੀ ਤੁਸੀਂ ਫੋਨ ਤੇ ਲੈ ਕੇ ਖਰੀਦ ਸਕਦੇ। ਬਾਕੀ ਵਧੀਆ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ, ਗੱਡੀ ਦੀ ਕੰਡੀਸ਼ਨ ਵੀਡੀਓ 'ਚ ਦੇਖ ਸਕਦੇ ਹੋ। ਨੰਬਰ ਦਿੱਤਾ ਹੋਇਆ, ਨੋਟ ਕਰ ਲਓ, ਇਸ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ। ਚੁਰਾਨਵੇਂ ਛੇ ਸੌ ਬਿਆਲੀ ਤਰਵੰਜਾ ਦੋ ਸੌ ਤਿਰਾਸੀ ਇਸ ਨੰਬਰ ਤੇ ਖਰੀਦੋ। ਅਰਜੈਂਟ ਸੇਲ ਕਰਨਾ ਹੈ ਜੀ ਛੋਟਾ ਹਾਥੀ, ਦੋ ਹਜ਼ਾਰ ਤੇਰਾਂ model, Haryana number, area Patiala. Rate ਹੈਗਾ ਜੀ ਇੱਕ ਲੱਖ ਦਸ ਹਜ਼ਾਰ। ਦੋ ਹਜ਼ਾਰ ਤੇਰਾਂ ਮਾਡਲ ਹੈ, ਹਰਿਆਣਾ ਨੰਬਰ ਹੈ ਜੀ। ਛੋਟਾ ਹਾਥੀ ਵਿਕਾਊ ਆ। ਨੜਿਨਵੇਂ ਇੱਕ ਸੌ ਚਾਲੀ ਛਪੰਜਾ ਦੋ ਸੌ ਬਾਈ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਛੋਟਾ ਹਾਥੀ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤਿੰਨ ਚਾਰ ਕਿੱਲੇ ਜ਼ਮੀਨ ਗਹਿਣੇ ਚਾਹੀਦੀ ਇਸ ਵੀਰ ਨੂੰ ਜੈਤੋ ਮੰਡੀ ਫਰੀਦਕੋਟ ਦੇ ਨੇੜੇ ਪਿੰਡਾਂ 'ਚ। ਜੇਕਰ ਕੋਈ ਵੀ ਵੀਰ ਜ਼ਮੀਨ ਗਹਿਣੇ ਦੇਣ ਦਾ ਚਾਹਵਾਨ ਹੋਵੇ ਇਹਨਾਂ ਏਰੀਆ ਦੇ ਪਿੰਡਾਂ ਦੇ ਵਿੱਚ ਤਾਂ ਇਸ ਵੀਰ ਨਾਲ ਸੰਪਰਕ ਕਰੇ। ਤਿਰਾਨਵੇਂ ਛੇ ਸੌ ਤਰਵੰਜਾ ਉਨਤਾਲੀ ਛੇ ਸੌ ਚਾਰ ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੋ। ਇੰਡੀਕਾ ਗੱਡੀ ਵਿਕਾਊ ਆ, ਦੋ ਹਜ਼ਾਰ ਪੰਜ ਮਾਡਲ ਹੈ, ਅੱਸੀ ਹਜ਼ਾਰ ਰੁਪਏ ਦਾ ਰੇਟ ਹੈ ਜੀ, ਏਰੀਆ ਅੰਮ੍ਰਿਤਸਰ। ਬਾਕੀ ਜਾਣਕਾਰੀ ਤੁਸੀਂ ਵੀਰ ਦੇ ਨਾਲ ਫੋਨ ਤੇ ਗੱਲ ਕਰਕੇ ਲੈ ਸਕਦੇ ਹੋ ਜੀ ਸਾਰੀ ਜਾਣਕਾਰੀ ਗੱਡੀ ਬਾਰੇ ਤੇ ਗੱਡੀ ਨੂੰ ਅੱਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਚੌਵੀ ਛਿਆਸੀ ਪੰਜ ਸੌ ਉਣਹੱਤਰ, ਅਠਾਨਵੇਂ ਸੱਤ ਸੌ ਚੌਵੀ ਛਿਆਸੀ ਪੰਜ ਸੌ ਉਣਹੱਤਰ ਇਸ ਨੰਬਰ ਤੇ ਖਰੀਦ ਸਕਦੇ ਹੋ। ਇਸ ਵੀਰ ਦੇ ਸਾਰੇ ਸੰਦ ਵਿਕਾਊ ਨੇ, ਐਮਰਜੈਂਸੀ ਸੇਲ ਕਰਨੇ ਨੇ ਜੀ। ਜਗਤਜੀਤ ਦਾ ਰੀਪਰ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਰੇਟ ਦੋ ਲੱਖ ਪੱਚੀ ਹਜ਼ਾਰ, ਟਰਾਲੀ ਬਾਰਾਂ ਬਾਈ ਛੇ ਦੀ ਰੇਟ ਡੇਢ ਲੱਖ। ਨਿਊ ਹਾਲੈਂਡ ਟਰੈਕਟਰ ਦੋ ਹਜ਼ਾਰ ਬਾਰਾਂ ਮਾਡਲ, ਰੇਟ ਚਾਰ ਲੱਖ, ਏਰੀਆ ਤਰਨਤਾਰਨ। ਅਠਾਨਵੇਂ ਇੱਕ ਸੌ ਤਰਤਾਲੀ ਪੈਂਹਠ ਇੱਕ ਸੌ ਚੌਦਾਂ ਇਸ ਨੰਬਰ ਤੇ ਫੋਨ ਕਰਕੇ ਇਸ ਵੀਰ ਦੇ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ। ਪਹਿਲਾ ਕਮੈਂਟ ਆਇਆ ਜੀ, ਹਰਬਖਸ਼ ਧਾਲੀਵਾਲ ਲਿਖਦੇ ਨੇ ਨਾਈਸ, ਜਗਸੀਰ ਸਿੰਘ ਨੇ ਲਿਖਿਆ ਨਾਈਸ, ਗੁਰਪਾਲ ਸਿੰਘ ਨੇ ਲਿਖਿਆ ਵੈਰੀ ਗੁੱਡ ਜੌਬ, ਕੁਲਦੀਪ ਸਿੱਧੂ ਨੇ ਲਿਖਿਆ ਜੀ ਵੈਰੀ ਨਾਈਸ। ਤੇ ਕਈ ਵੀਰਾਂ ਦੇ ਸਾਨੂੰ ਫੋਨ ਕਾਲਸ ਤੇ ਮੈਸੇਜ, ਕਮੈਂਟ ਵਗੈਰਾ ਆਉਂਦੇ ਸੀਗੇ ਕਿ ਮੋਟਰ ਕਨੈਕਸ਼ਨ ਦੀ ਵੀਡੀਓ ਲੈ ਕੇ ਆਓ। ਸੋ ਤੁਹਾਡੇ ਲਈ ਅਸੀਂ ਕੱਲ ਮੋਟਰ ਕਨੈਕਸ਼ਨ ਦੀ ਐਡ ਲੈ ਕੇ ਆ ਰਹੇ ਹਾਂ। ਸੋ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਾਂ ਤੁਹਾਡੇ ਲਈ ਅਸੀਂ ਕੱਲ ਨੂੰ ਮੋਟਰ ਕਨੈਕਸ਼ਨ ਦੀ ਐਡ ਲੈ ਕੇ ਆ ਰਹੇ ਹਾਂ, ਸੋ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚੋਂ ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਿਹੜਾ ਤੁਹਾਨੂੰ ਕੋਈ ਪਸ਼ੂ ਖਰੀਦਣਾ, ਜ਼ਮੀਨ ਖਰੀਦਣੀ ਹੈ, ਕੋਈ ਘਰ ਖਰੀਦਣਾ, ਕੁਝ ਵੀ ਖਰੀਦਣਾ ਤੁਸੀਂ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤਾਂ ਕਿ ਅਸੀਂ ਲੈ ਕੇ ਆਈਏ ਤੁਹਾਡੇ ਲਈ। ਕੋਸ਼ਿਸ਼ ਕਰਾਂਗੇ ਕਿ ਜੋ ਵੀ ਤੁਹਾਡਾ ਕਮੈਂਟ ਆਵੇ ਉਹਦੇ ਹਿਸਾਬ ਦੇ ਨਾਲ ਅਸੀਂ ਲੈ ਕੇ ਆਈਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਤੇ ਜੇਕਰ ਕੋਈ ਵੀ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ WhatsApp number ਤੁਸੀਂ ਨੋਟ ਕਰ ਸਕਦੇ ਹੋ, ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਹਾਡੀ ਟਰੈਕਟਰ ਮੇਲਾ ਚੈਨਲ YouTube ਤੇ, Facebook ਤੇ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ ਇੱਥੇ ਲਾਈ ਜਾਊਗੀ। ਸੋ ਵੀਰਾਂ ਨੂੰ ਬੇਨਤੀ ਹੈ, ਜਾਣਕਾਰੀ ਪੂਰੀ ਦੱਸਿਆ ਕਰੋ ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ, ਇਸ ਕਰਕੇ ਚੀਜ਼ ਕੋਈ ਜਲਦੀ ਸੇਲ ਨਹੀਂ ਹੋ ਰਹੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਘਰ ਬੈਠੇ ਆਸਾਨੀ ਦੇ ਨਾਲ ਵਿਕ ਸਕੇ। ਸੋ ਤੁਸੀਂ ਬਣੇ ਰਹੋ ਇਸੇ ਤਰ੍ਹਾਂ ਚੈਨਲ ਦੇ ਨਾਲ। ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਇੱਕ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਜੀ ਕੱਲ ਕਨੈਕਸ਼ਨ ਦੀ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।